ਪੰਜਾਬ ਮੰਡੀ ਬੋਰਡ ਅੰਮ੍ਰਿਤਸਰ ਤੇ ਸਾਡੀ ਜਿਹੜੀ ਆ ਸ੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਆ, ਉਹਦੇ ਨਾਲ ਹੀ ਸਿੱਖ ਪਰਿਵਾਰ ਚੈਰੀਟੇਬਲ ਟਰਸਟ, ਸਾਰੀਆਂ ਸੰਗਤਾਂ ਨਾਲ ਜੁੜ ਕੇ ਤੇ ਪਿਛਲੇ ਤਿੰਨ ਸਾਲ ਤੋਂ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਇਸ ਵਾਰ ਵੀ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ ਜੀ। ਧੰਨਵਾਦ ਜੀ। ਜਿਹੜੀਆਂ ਲੰਗਰਾਂ ਦੇ ਉਪਰੰਤ ਜਾਂ ਜਦੋਂ ਪਾਲਕੀ ਸਾਹਿਬ ਲੰਘ ਜਾਂਦੀ ਆ, ਉਹਦੇ ਪਿੱਛੇ ਸੰਗਤਾਂ ਨੇ ਜਿਹੜੀਆਂ ਆਪਣੇ ਡਸਟਬਿਨ ਜਿਹੜੇ ਖਾਲੀ ਕਰਨੇ ਹੁੰਦੇ ਆ ਅਤੇ ਜਿੰਨਾ ਵੀ ਉਹਨਾਂ ਦਾ ਡਿਸਪੋਜ਼ਲ ਹੁੰਦਾ, ਉਹਨੂੰ ਉਠਾ ਕੇ ਜਿਹੜੇ ਇੱਕ ਥਾਂ ਤੇ ਡਿਸਪੋਜ਼ ਆਫ ਕਰ ਰਹੇ ਆ।
ਜੀ ਸਰ, ਸਰ ਇਹ ਸੇਵਾ ਕੀਤੀ ਜਾ ਰਹੀ ਬਾਬਾ ਜੀ ਦੇ ਵਿਆਹ ਤੇ, ਕਿਹੜੀ ਸੰਸਥਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਾਡੀ ਸੰਸਥਾ ਹੈਗੀ ਸਿੱਖ ਪਰਿਵਾਰ ਚੈਰੀਟੇਬਲ ਟਰਸਟ, ਜੋ ਕਿ ਪਿਛਲੇ ਤਿੰਨ ਸਾਲ ਤੋਂ ਇਹ ਅ, ਨਗਰ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਵਿਆਹ ਪੁਰਬ ਜਿਹੜਾ ਵਾ ਸਾਡੇ ਵਾਸਤੇ ਇੱਕ ਬਹੁਤ ਵੱਡੀ ਸਾਡੇ ਜੀਵਨ 'ਚ ਇੱਕ ਕਹੀ ਸਾਨੂੰ ਇੱਕ ਮੌਕਾ ਮਿਲਿਆ ਸਾਡੇ ਬਟਾਲੇ ਵਾਲਿਆਂ ਨੂੰ। ਤੇ ਇਹ ਜਿਹੜਾ ਵਿਆਹ ਪੁਰਬ ਦੇ ਦੌਰਾਨ ਕੀ ਹੁੰਦਾ ਸੀਗਾ ਵੀ ਕ- ਕਈ ਸਾਲਾਂ ਤੋਂ ਦੇਖਦੇ ਹਾਂ ਕਿ ਇੱਥੇ ਜਿਹੜਾ ਵਾ ਜਦੋਂ ਅ, ਨਗਰ ਕੀਰਤਨ ਲੰਘਦਾ ਤੇ ਬਾਅਦ ਵਿੱਚ ਸੜਕਾਂ ਐਂ ਗੰਦ ਨਾਲ ਭਰ ਜਾਂਦੀਆਂ ਸੀਗੀਆਂ। ਉਸ ਚੀਜ਼ ਨੂੰ ਜਿਹੜਾ ਵਾ ਨਾ ਦੇਖਦੇ ਹੋਇਆਂ, ਮੱਦੇਨਜ਼ਰ ਰੱਖਦੇ ਹਾਂ, ਤਿੰਨ ਸਾਲ ਤੋਂ ਸੇਵਾ ਚੱਲ ਰਹੀ ਆ, ਜਿਹਦੇ 'ਚ ਹੁਣ ਨਗਰ ਕੀਰਤਨ ਆਰੰਭ ਜਿੱਥੋਂ ਹੋਇਆ ਵਾ, ਇੱਥੋਂ ਖਜੂਰੀ ਗੇਟ ਤੋਂ, ਮਤਲਬ ਹੈ ਤੇ ਗੁਰਦੁਆਰਾ ਡੇਰਾ ਸਾਹਿਬ ਤੋਂ ਹੋਇਆ ਵਾ, ਲੇਕਿਨ ਸਾਡੀ ਜਿਹੜੀ ਟਰਾਲੀਆਂ ਵਗੈਰਾ ਅੰਦਰ ਨਹੀਂ ਜਾਂਦੀ, ਇਸ ਕਰਕੇ ਅਸੀਂ ਜਿਹੜੀ ਸੇਵਾ ਇੱਥੋਂ ਸ਼ੁਰੂ ਕਰਦੇ ਹਾਂ ਔਰ ਇਹ ਸ- ਸਾਰਾ ਨਗਰ ਕੀਰਤਨ ਇਸੇ ਤਰ੍ਹਾਂ ਸੇਵਾ ਚੱਲੇਗੀ ਔਰ ਇਹ ਸਮਾਪਤੀ ਤੇ ਜਿਹੜਾ ਵਾ ਨਾ ਜਦੋਂ ਨਗਰ ਕੀਰਤਨ ਸਮਾਪਤ ਹੋਏਗਾ, ਉੱਥੋਂ ਤੱਕ ਸਾਡੀਆਂ ਸੰਗਤਾਂ ਜਿਹੜੀਆਂ ਇਹ ਸੇਵਾ ਕਰਦੀਆਂ ਜਾਣਗੀਆਂ।
ਕਿੰਨੇ ਲੋਕ ਹੈਗੇ?
ਇਹ ਸਾਡੇ ਕੋਲ ਆਏ ਅੱਸੀ ਦੇ ਉੱਪਰ ਵਲੰਟੀਅਰ ਨੇ। ਆਹ ਹੁਣ ਦਿਨ ਜਾਂ ਇਸ ਕੋਲ ਅੱਸੀ ਦੇ ਕਰੀਬ ਹੈਗੇ ਨੇ ਤੇ ਮੇਰੇ ਖਿਆਲ ਪੰਜਾਹ ਸੱਠ ਜਾਂ ਸੱਤਰ ਦੇ ਕਰੀਬ, ਡੇਢ ਕੋਲ ਡੇਢ ਸੌ ਕਰੀਬ ਦੇ ਸਾਡੇ ਵਲੰਟੀਅਰ ਆ ਜਾਂਦੇ ਨੇ ਸ਼ਾਮ ਤੱਕ।
ਲੜਕੀਆਂ ਵੀ ਹੈਗੀਆਂ ਨਾਲ?
ਇਹਦੇ 'ਚ ਸਾਡੇ ਨਾਲ ਬੱਚੀਆਂ ਵੀ ਹੈਗੀਆਂ ਨੇ, ਨੌਜਵਾਨ ਬੱਚੇ ਵੀ ਹੈਗੇ ਨੇ, ਸਾਰੇ ਆਪਾਂ ਮਿਲ ਕਰਕੇ ਸੇਵਾ ਜਿਹੜੀ ਅਸੀਂ ਕਰ ਰਹੇ ਹਾਂ।